ਲਾ ਪਠਾਨਕੋਟ ਦੇ ਸੁਜਾਨਪੁਰ ਵਿਖੇ ਚੱਲ ਰਹੇ ਸ਼ਰਾਬ ਦੇ ਨਜਾਇਜ਼ ਕਾਰੋਬਾਰ ਤੇ ਐਕਸਾਈਜ਼ ਵਿਭਾਗ ਅਤੇ ਪੁਲਿਸ ਨੇ ਕੀਤੀ ਛਾਪੇਮਾਰੀ ਛਾਪੇਮਾਰੀ ਦੌਰਾਨ ਵਕੋਵਕ ਬ੍ਰਾਂਡ ਦੀਆਂ 57 ਬੋਤਲਾਂ ਕੀਤੀਆਂ ਬਰਾਮਦ ਆਰੋਪੀ ਫਰਾਰ ਜ਼ਿਲ੍ਹਾ ਪਠਾਨਕੋਟ ਦੇ ਸੁਜਾਨਪੁਰ ਵਿਖੇ ਸ਼ਰਕਪ ਦੇ ਨਜਾਇਜ਼ ਕਾਰੋਬਾਰ ਦੀ ਅਕਸਰ ਹੀ ਚਰਚਾ ਸੁਣਨ ਨੂੰ ਮਿਲਦੀ ਸੀ ਇਸ ਨੂੰ ਠੱਲ ਪਾਉਣ ਦੇ ਐਕਸਾਈਜ਼ ਵਿਭਾਗ ਅਤੇ ਪੁਲਿਸ ਵੱਲੋਂ ਸਾਂਝੇ ਤੌਰ ਤੇ ਪ੍ਰਯਾਸ ਕੀਤੇ ਜਾ ਰਹੇ ਹਨ ਅਤੇ ਇਹਨਾਂ ਪ੍ਰਯਾਸਾਂ ਸਦਕਾ ਐਕਸਾਈਜ਼ ਅਤੇ ਪੁਲਿਸ ਵਿਭਾਗ ਨੇ ਕਈ ਵਾਰ ਛਾਪੇਮਾਰੀ ਕਰ ਸ਼ਰਾਬ ਦੇ ਨਜਾਇਜ਼ ਕਾਰੋਬਾਰ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਹੈ ਪਰ ਉਸ ਦੇ ਬਾਵਜੂਦ ਨਸ਼ੇ ਦੇ ਇਹ ਸੌਦਾਗਰ ਆਪਣੀਆਂ ਹਰਕਤਾਂ ਤੋਂ ਪਿੱਛੇ ਹਟਦੇ ਨਹੀਂ ਦਿਖ ਰਹੇ ਜਿਸ ਅੰਦਾਜ਼ਾ ਇਸ ਗੱਲ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਅੱਜ ਗੁਪਤ ਸੂਚਨਾ ਇਲਣ ਤੇ ਐਕਸਾਈਜ਼ ਅਤੇ ਪੁਲਿਸ ਵਿਭਾਗ ਦੀ ਟੀ दो किराएदार रहे रहे सी जद टीम ने बंद पे कमरे को खोलिया उखो व्रांड दतवंजा बोतलों कई सारिया खाली बोतलां बराबद की गई इस संबंधी जद घर चाह रहे, रहे किराएदारा गल की तो उन्होंने घर दरली मंजिल के किराए तेह रहे रहे हन हेठा के होंगे है उन्होंने इस बारे कोई जानकारी नहीं है ਦੂਜੇ ਪਾਸੇ ਜਦ ਇਸ ਸਬੰਧੀ ਸ਼ਰਾਬ ਠੇਕੇਦਾਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ 39 ਕਰੋੜ ਰੁਪਏ ਦੇ ਉਹਨਾਂ ਇਸ ਸਰਕਲ ਦੇ ਸ਼ਰਾਬ ਕੇਕੇ ਲਈ ਹੋਏ ਨੇ ਅਤੇ ਸਾਡੇ ਲਈ ਮਹੀਨੇ ਬਾਅਦ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਵਾਉਣ ਵਾਲੇ ਪੈਸੇ ਵੀ ਪੂਰੇ ਨਹੀਂ ਹੋ ਰਹੇ ਇਸ ਲਈ ਸਾਡੀ ਪੰਜਾਬ ਸਰਕਾਰ ਅਗੇ ਮੰਗ ਹੈ ਕਿ ਇਹਨਾਂ ਸ਼ਰਾਬ ਦਾ ਨਜਾਇਜ਼ ਕਾਰੋਬਾਰ ਕਰਨ ਵਾਲੇ ਲੋਕਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤਾਂ ਬਾਕੀਆਂ ਨੂੰ ਸਬਕ ਮਿਲ ਸਕੇ। ਹੋ ਜਾ। ਘਣਾਇਤ ਪੜੇਗਾ ਰੇਟ ਕਿਹੜੀ ਸ਼ਰਾਬ ਬਈ ਲਈ ਕੀ ਕਰਨੇ ਨੇ। ਐ ਸਾਨੂੰ ਕੁਝ ਨਹੀਂ ਪਤਾ ਇਸ ਸ਼ਰਾਬ ਬਾਰੇ ਕਿ ਕੋ ਆਨੰਦ ਹੈ ਸਾਡੇ ਘਰ ਤੇ ਖੋਣੇ ਆ ਰਹੇ ਅਸੀਂ ਆਪਣੇ ਆਪਣੇ ਕਮਰਿਆਂ 'ਚ ਰਹਿਣੇ ਆ ਉੱਪਰ। ਤੇ ਥੱਲੇ ਆਪਣੇ ਕਮਰੇ ਚ ਰਹਿੰਦੇ ਸਾਨੂੰ ਕੁਝ ਨਹੀਂ ਪਤਾ ਕਿ ਕੌਣ ਆਏ ਕਰਦਾ ਹੈ ਸ਼ਰਾਬ ਲੈ ਕੇ ਜਾਏ ਕਰਦਾ ਹੈ ਜਾਂ ਨਹੀਂ ਲੈ ਕੇ ਜਾਏ ਕਰਦਾ ਇਹਦੇ ਸਾਡਾ ਕੋਈ ਇੰਟਰਫੇਅਰ ਨਹੀਂ ਨਾਲ ਤੇ ਆਪੇ ਆਂਦੇ ਆਪੇ ਜੋ ਕਰਦੇ ਦਿਨ ਚ ਪਤਾ ਨਹੀਂ ਕਿੰਨੀ ਵਾਰ ਆਂਦੇ ਆ ਇੱਥੇ ਤੇ ਅਸੀਂ ਕਹਿ ਵੀ ਨਹੀਂ ਸਕਦੇ ਇਹਨਾਂ ਨੂੰ ਕੁਝ ਵੀ ਜੇ ਕਹੀਏ ਤੇ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਕੌਣ ਹੈ ਮਗਨ ਮਾਲ ਤਿਲਕ ਕਿੰਨੀ ਦਿਨ ਤੋਂ ਆਂਦੇ ਜਾਂਦੇ ਹੋ ਇੱਥੇ ਕਾਫੀ ਟਾਈਮ ਤੋਂ ਆ ਰਹੇ ਆ ਠੀਕ ਹੈ ਪੁੱਛਿਆ ਨਹੀਂ ਇਹਨਾਂ ਨੂੰ ਤੂੰ ਵਾਰ ਵਾਰ ਕਿਉਂ ਆਂਦੇ ਇੱਥੇ ਭਾਜੀ ਮੈਂ 1.5 ਸਾਲ ਤੋਂ ਇੱਥੇ ਰਹਿ ਰਹੀ ਆ ਮੈਂ ਕਦੀ ਨਹੀਂ ਪੁੱਛਿਆ ਮੈਂ ਝੂਠ ਨਹੀਂ ਬੋਲਾਂਗੀ ਮੈਂ ਕਦੀ ਨਹੀਂ ਪੁੱਛਿਆ ਸਿਮੀ ਕਿਹੜਾ ਮਕਾਨ ਹੈ ਹੂੰ ਮਿਸਟਰ ਯਾਦਵ ਵਾਲਾ ਤੁਹਾਡੇ ਘਰ ਦੇ ਵਿੱਚ ਉਹ ਸ਼ਰਾਬ ਪੜੋਈ ਹੈ ਹਾਂ ਚੱਲਦੇ ਰਹੀ ਸਾਨੂੰ ਨਹੀਂ ਕੁਝ ਵੀ ਪਤਾ ਇਸ ਬਾਰੇ ਹਾਂਜੀ ਕਿਰਾ ਮਕਾਨ ਹੈ ਮੈਂ ਤੇ ਨਾ ਬੀ ਵੀ ਤਿਲਕਾ ਕਿੰਨੇ ਟਿਕਾ ਰਹੇ ਅੱਜ ਤਿੰਨ ਸਾਲ ਤੋਂ ਹਾਂ ਕੋਈ ਕੁਸ਼ਿਆ ਨਹੀਂ ਉਹ ਕੀ ਰੱਖਿਆ ਗਿਆ ਨਹੀਂ ਨਹੀਂ ਰੱਖਿਆ ਨਹੀਂ ਕੁਝ ਨਹੀਂ ਕਿੰਨੇ ਕੁ ਲੋਕ ਆਉਂਦੇ ਜਾਂਦੇ ਤੁਹਾਡੇ ਪਤਾ ਨਹੀਂ ਇੱਕ ਹੀ ਦੇਖਿਆ ਹੈ ਕੱਲ੍ਹ ਆਪ ਕੋਲ ਵਿੱਚ ਰੇਡ ਕੀਤੀ ਗਈ ਹੈ ਕੀ ਕਲਰ ਵਾਇਰ ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਕੋਈ ਮਿਸਤਰੀਆ ਵਾਲੇ ਨਾ ਨਜਾਇਸ਼ ਸ਼ਰਾਬ ਬੀਚ ਰਹੇ ਆ ਤੇ ਮੈਂ ਆਪਣੇ ਮੁਲਾਜ਼ਮ ਤੇ ਥਾਣੇ ਤੋਂ ਫੋਰਸ ਲੈ ਕੇ ਰੇਡ ਕੀਤੀ ਹੈ ਚੈਕਿੰਗ ਕੀਤੀ ਹੈ ਕੋਈ ਬੇਬੀ ਬੇਬੀ ਹੈ ਵਾਈਫ ਆਫ ਤਿਲਕਰਾਜ ਉਹਨਾਂ ਦੇ ਘਰ ਸੀ ਰੇਡ ਕੀਤੀ ਹੈ ਤੇ ਉੱਥੋਂ ਹੀ ਕਾਫੀ ਸਮਾਨ ਮਿਲਿਆ ਹੈਗਾ ਸਾਨੂੰ ਮੈਨੂੰ ਦੇਖਣ ਨੂੰ ਮਿਲਦਾ ਕਿ ਇਹ ਕੈਂਟੀਨ ਦੀ ਸ਼ਰਾਬ ਹੀ ਮਿਲੀ ਹੈ। ਹਾਂ ਕੈਂਟੀਨ ਦੀ ਸ਼ਰਾਬ ਹੀ ਮਿਲੀ ਹੈ। ਉਸ ਦੇ ਤੇ ਅਸੀਂ ਵੈਰੀਫਾਈ ਕਰਾਂਗੇ। ਹੁਣ ਆਪਣੇ ਇਨਸਪੈਕਟਰਸ ਨੂੰ ਭੇਜ ਕੇ ਕੈਂਟੀਨ ਦੇ ਵਿੱਚ ਚੈਕਿੰਗ ਕਰਾਂਗੇ ਅਸੀਂ ਸਾਰੀ। ਦੇਖਣ ਨੂੰ ਮਿਲਦਾ ਬੋਤਲਾਂ ਤੋਂ ਹੋਲੋਗ੍ਰਾਮ ਵੀ ਨਹੀਂ ਆਗੇ। ਹਾਂ ਹੋਲੋਗ੍ਰਾਮ ਧਾਰੇ ਵੀ ਕੋਈ ਨਹੀਂ 420 ਦਾ ਪਰਚਾ ਬੰਦਾ ਹੈ ਜੀ। ਕਿਉਂਕਿ ਉਹਨਾਂ ਨੇ ਜਿਹੜੀ ਕੈਂਟੀਨ ਤੋਂ ਲਈ ਹੈ ਜਾਂ ਕਿਤੇ ਹੋਰ ਬਾਹਰੋਂ ਹੈਨਾ ਉਹਨਾਂ ਨੇ ਨਜਾਇਜ਼ ਪਰਚੇਜ਼ ਕੀਤੀ ਹੈ। ਉਹਦੇ ਹੋਲੋਗ੍ਰਾਮ ਧਾਰੇ ਹੋਏ ਨਹੀਂ। ਪਹਿਲਾਂ ਦੇਖਣ ਨੂੰ ਮਿਲੇ ਕਾਫੀ ਪਰਚੇ ਦਿੱਤੇ ਹੈਗੇ। ਹਾਂ ਜੀ ਪਹਿਲਾਂ ਵੀ ਇਸ ਤੇ ਪਰਚੇ ਹੈਗੇ ਆ। ਟਾਈਮ ਟੂ ਟਾਈਮ ਇਹਨਾਂ ਦੀ ਕਈ ਵਾਰ ਰੇਡ ਕੀਤੀ ਗਈ ਹੈ ਡਿਪਾਰਟਮੈਂਟ ਵੱਲੋਂ ਵੀ ਤੇ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਜੁਆਇੰਟਲੀ ਉਹ ਕਿਹੜਾ ਕਿਹੜਾ ਪਰਚਾ ਕੀਤਾ ਹੈ ਉਹਨਾਂ ਨੇ ਇਹਨਾਂ ਤੇ ਇਤਨਾ ਤੋਂ ਸਾਨੂੰ 27 ਬਲੈਕ ਹੌਰਨ ਮਿਲੀਆਂ 4 ਬਲੈਂਡਰ 12 ਮੈਕਡੇਵਲ 2 ਕੋਈ ਹੈਗੇ ਆਫਟਰ ਡਾਰਕ ਤੇ 12 ਆਰਸੀ ਇਹ ਸਾਰੀਆਂ ਸੀ ਰਿਕਵਰੀ ਕਰ ਲਈ ਹੈ ਤੇ ਪਰਚਾ ਕਰ ਦਿੰਨੇ ਆ ਪੁਲਿਸ ਮੁਲਾਜ਼ਮ ਨਾਲ ਹੀ ਨੇ ਮੇਰੇ ਥਾਣਾ ਸੁਜਨਪੁਰ ਮੈਂ 400 ਦੀ ਪਰਚਾ ਹਾਂ 400 ਦੀ ਪਰਚਾ ਬਣੇਗਾ ਸੋ ਮੇਰਾ ਨਾਮ ਦਵਿੰਦਰ ਸਿੰਘ ਹੈ ਸਰ ਕੀ ਰੇਡ ਕੀਤੀ ਗਿਆ ਰੇਡ ਕੀਤੀ ਹੈ ਇੱਥੇ ਇਨਫੋਰਮੇਸ਼ਨ ਸੀਗੀ ਪੁਲਿਸ ਕੋ ਵੀ ਸੀਗੀ ਇੱਕ ਸਾਈਟ ਤੋਂ ਸੀਗੀ ਅਸੀਂ ਠੇਕੇਦਾਰ ਆ ਇੱਥੇ ਆਏ ਆ ਇੱਥੇ ਅੰਦਰ ਜਿਹੜੇ ਉਹ ਲੇਡੀ ਕੈ ਰਹਿੰਦੇ ਆ ਔਰ ਉਹ ਕਹਿ ਰਹੇ ਨੇ ਕਿ ਅਸੀਂ ਕਿਰਾਏ ਤੇ ਰਹਿੰਦੇ ਆ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਬਟ ਮੈਂ ਇਹ ਕਹਿਣਾ ਚਾਹਨਾ ਦੱਸਣਾ ਚਾਹਨਾ ਕਿ ਇਹ ਕੋਈ ਮਸਲਾ ਨਹੀਂ ਹੈਗਾ ਕਿ ਜੋ ਇਨਸਾਨ ਸ਼ਰਾਬ ਵੇਚਦਾ ਉਹ बार-बार ਵੇਚਦਾ ਜੇ ਸ਼ਰਾਬ ਘਰ ਡੰਪ ਹੁੰਦੀ ਹੈ ਅਕਸਰ ਇੱਥੇ ਹੁੰਦੀ ਹੈ ਇੰਨਾ ਖਾਲੀ ਬਾਰਦਾਨਾ ਮਿਲਿਆ ਪੇਟੀਆਂ ਮਿਲੀਆਂ ਉਹ ਸਟੋਰ ਜਿਹਨੂੰ ਜੰਦਾ ਲੱਗਾ ਸੀ ਉਹ ਜਿਹੜੇ ਇੱਥੇ ਲੇਡੀ ਰਹਿ ਰਹੇ ਸੀ ਉਹ ਕਹਿ ਰਹੇ ਸੀ ਵੀ ਮੈਨੂੰ ਪਤਾ ਹੀ ਨਹੀਂ ਦੇ ਅੰਦਰ ਕੀ ਹੈ ਪਰ ਮੈਂ ਕਹਿੰਨਾ ਇਹ ਤਾਂ ਜਗ ਜਹਰ ਗੱਲ ਹੈ ਕਿ ਜੇ ਕੋਈ ਇਨਸਾਨ ਘਰ ਚ ਰਹਿੰਦਾ ਕੋਈ ਛੋਟੀ ਇੱਥੇ ਇੱਕ ਲੂਨ ਦਾ ਪੈਕੇਟ ਵੀ ਆਏ ਤੇ ਪਤਾ ਲੱਗਦਾ ਇਸ ਘਰ ਚ ਕੀ ਆ ਰਿਹਾ ਤੇ ਮੇਰਾ ਇਹ ਵਰਜਨ ਹੈ ਕਿ ਜਿਹੜਾ ਵੀ ਇਸ ਘਰ ਚ ਰਹਿ ਰਿਹਾ ਉਹ ਸਾਰੇ ਹੀ ਇਨਵੋਲਵ ਹੈ ਇਹ ਨੈਕਸਸ ਚਲਾ ਰਿਹਾ ਇਥੋਂ ਸ਼ਰਾਬ ਦਾ ਤੇ ਸਾਡੀ ਜਿਹੜੀ ਹੈ ਬਹੁਤ ਵੱਡਾ ਰੈਵਨੂ ਲਾਸ ਹੋ ਰਿਹਾ ਅਸੀਂ ਇੱਥੇ 39 ਕਰੋੜ ਦਾ ਕੰਮ ਲਿਆ ਸਾਡੀਆਂ ਕਿਸ਼ਤਾਂ ਨਹੀਂ ਪੂਰੀਆਂ ਹੋ ਰਹੀਆਂ ਜਿਹੜੀ ਕਿਸ਼ਤ ਮਹੀਨੇ ਦੇ ਲਾਸਟਸ ਜਾਨੀ ਚਾਹੀਦੀ ਹੈ ਉਹ ਸਾਡੀ ਅੱਜ ਤੱਕ ਨਹੀਂ ਗਈ ਅੱਜ ਮਹੀਨੇ ਦੀ 9 ਤਰੀਕ ਹੋ ਗਈ ਹੈ ਧੰਨਵਾਦ ਜੀ ਸਰ ਦੇਖਣ ਨੂੰ ਮਿਲਦਾ ਬਾਰ ਬਾਰ ਬੱਤੇ ਹੋਣ ਤੋਂ ਬਾਅਦ ਵੀ ਤੇ ਕਿਉਂ ਨਹੀਂ ਐਕਸ਼ਨ ਲੈ ਜਾਂਦਾ ਏ ਐਕਸ਼ਨ ਤਾਂ ਨਹੀਂ ਲਿਆ ਜਾਂਦਾ ਕਿ ਇਹ ਬੰਦੇ ਜਿਹੜੇ ਆ ਹੈਪਚੂਲ ਆ ਜਿਹਨੂੰ ਆਪਾਂ ਕਹਿੰਦੇ ਆ ਆਰਗੇਨਾਈਜ਼ਡ ਕਰਾਈਮ ਦਾ ਹਿੱਸਾ ਆ 10 ਪਰਚੇ ਹੋਏ ਆ ਅੱਜ ਤੋਂ ਮਹੀਨਾ ਪਹਿਲਾਂ ਵੀ ਇਹਨਾਂ ਤੇ ਪਰਚਾ ਹੋਇਆ ਇਹ ਬੰਦਿਆਂ ਨੂੰ ਕੋਈ ਫਰਕ ਨਹੀਂ ਪੈਂਦਾ ਸਾਡੀ ਸਰਕਾਰ ਅੱਗੇ ਪੁਲਿਸ ਅੱਗੇ ਹੱਥ ਜੋੜ ਕੇ ਬੇਨਤੀ ਆ ਮੈਂ মিডিਆ ਦੇ ਮਾਧਿਅਮ ਰਾਹੀਂ ਦਾ ਸੁਨਾਚਾਨਾ ਕਿ ਸਾਨੂੰ ਸਾਡਾ ਰੈਵਨਿਊ ਬਚਾਇਆ ਜਾਵੇ ਤਾਂ ਜੋ ਅਸੀਂ ਸਰਕਾਰ ਨੂੰ ਬਣਦਾ ਰੈਵਨਿਊ ਟਾਈਮ ਦੇ ਸਿਰ ਦੇਈਏ ਤੇ ਇਹਨਾਂ ਬੰਦਿਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਇਸ ਘਰ ਚ ਰਹਿ ਰਹੇ ਆ ਉਹ ਸਾਰੇ ਹੀ ਮੈਂ ਇਸ ਗੱਲ ਦਾ ਲੋਜੀਕਲ ਤਰਕ ਵੇ ਨਾਲ ਕਰ ਗੱਲ ਕਰਦਾ ਲੋਜੀਕਲ ਵੇ ਨਾਲ ਗੱਲ ਕਰਦਾ ਬਿਨਾ ਤਰਕ ਤੋਂ ਗੱਲ ਨਹੀਂ ਕਰਦਾ ਕਿ ਇਸ ਘਰ ਚ ਕੋਈ ਰਹਿ ਰਿਹਾ ਹੋਵੇ ਤੇ ਉਹਨੂੰ ਪਤਾ ਹੀ ਨਾ ਹੋਵੇ ਇਸ ਘਰ ਚ ਕੀ ਹੋ ਰਿਹਾ ਇੱਥੇ ਸ਼ਰਾਬ ਦੀਆਂ ਪੇਟੀਆਂ ਉੱਤਰਦੀਆਂ ਨੇ ਸਕੂਟਰੀਆਂ ਆਉਂਦੀਆਂ ਸਕੂਟਰੀਆਂ ਜਾਂਦੀਆਂ ਔਰ ਅਸੀਂ ਕਹਿ ਰਹੇ ਹਾਂ ਤੁਹਾਨੂੰ ਪਤਾ ਹੀ ਕੁਝ ਨਹੀਂ ਹੈਗਾ ਇੱਥੇ ਧੰਨਵਾਦ ਜੀ ਸਾਹ ਦੇਖਣ ਨੂੰ ਮਿਲਦਾ ਕੰਟੇਨ ਦੀ ਸ਼ਰਾਬ ਵੀ ਮਿਲੀ ਹੈ ਜਿਹੜੀ ਆਮੇ ਵਸਤਾਂ ਨਹੀਂ ਉਹ ਬਾਹਰ ਕਿ ਦਾਲੀ ਏ ਵੀ ਅਸੀਂ ਜਿਹੜਾ ਜਾਂਚ ਦਾ ਵਿਸ਼ਾ ਹੈ ਸਾਡਾ ਇਹ ਆਪਣੇ ਐਕਸਾਈਜ਼ ਡਿਪਾਰਟਮੈਂਟ ਦੇ ਜਾਂਚ ਦਾ ਵਿਸ਼ਾ ਈਟੀਓ ਮੈਡਮ ਇਨਸਪੈਕਟਰ ਸਾਹਿਬ ਦੇ ਧਿਆਨ ਚ ਮਸਲਾ ਆ ਗਿਆ ਉਹ ਦੇਖਣਗੇ ਉਹਨਾਂ ਕੋਲ ਹਾਲੋਗ੍ਰਾਮ ਨਾਲ ਚੈੱਕ ਕੀਤਾ ਹੈ ਉਹ ਜਿਹੜੀ ਕੰਟੇਨ ਨੂੰ ਇਸ਼ੂ ਹੋਈ ਹੈ ਉਹਦਾ ਵੀ ਜਾਂਚ ਦਾ ਵਿਸ਼ਾ ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਐਕਸਾਈਜ਼ ਕਰੇਗਾ ਜੀ